ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਤੋਂ ਅਮਰੀਕਾ ਸਰਹੱਦ ਦਾਖਲ ਹੋਣ ਵਾਲਿਆਂ ਦੀ ਗਿਣਤੀ ਕੋਵਿਡ ਸਮੇਂ ਜਿੰਨੀ ਘਟੀ, US Customs and Border Protection ਦੇ ਅੰਕੜਿਆਂ ਦੀ ਤਾਜ਼ਾ ਰਿਪੋਰਟ। ਕੈਸ਼ ਐਂਡ ਕੈਰੀ ਸਰੀ ਦੇ ਸਟੋਰ ਤੋਂ ਹੈਲਥ ਕੈਨੇਡਾ ਨੇ ਜ਼ਬਤ ਕੀਤੇ ਆਯੁਰਵੈਦਿਕ ਤੇ ਦੇਸੀ ਪ੍ਰੋਡਕਟ। ਹੈਲਥ ਕੈਨੇਡਾ ਵੱਲੋਂ ਅਪਰੂਵ ਨਾ ਹੋਣ ਕਾਰਨ ਸਟੋਰ ਤੇ ਪਿਆ ਛਾਪਾ। ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਫਰਵਰੀ ਦੇ ਵਿੱਚ ਵੱਧ ਕੇ 2.6% ਤੇ ਪਹੁੰਚੀ। ਸ਼ਰਾਬ, ਬੱਚਿਆਂ ਦੇ ਕੱਪੜੇ ਤੇ ਖਿਡੌਣਿਆਂ ਤੇ ਟੈਕਸ ਛੋਟ ਹੋਈ ਖਤਮ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਜੇ ਤੁਸੀਂ ਆਯੁਰਵੈਦਿਕ ਜਾਂ ਦੇਸੀ ਪ੍ਰੋਡਕਟਾਂ ਦਾ ਇਸਤੇਮਾਲ ਕਰਦੇ ਹੋ ਜਾਂ ਫਿਰ ਵੇਚਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਹੈਲਥ ਕੈਨੇਡਾ ਦੇ ਅਪਰੂਵਲ ਤੋਂ ਬਿਨਾਂ ਕੈਸ਼ ਐਂਡ ਕੈਰੀ ਸਰੀ ਦੇ ਸਟੋਰ ਨੂੰ ਪ੍ਰੋਡਕਟ ਵੇਚਣੇ ਮਹਿੰਗੇ ਪੈ ਗਏ। ਹੈਲਥ ਕੈਨੇਡਾ ਨੇ ਕਈ ਪ੍ਰੋਡਕਟ ਜ਼ਬਤ ਕੀਤੇ, ਕਿਉਂਕਿ ਬਿਨਾਂ ਅਪਰੂਵ, ਯਾਨੀ ਹੈਲਥ ਕੈਨੇਡਾ ਵੱਲੋਂ ਅਪਰੂਵ ਨਾ ਕੀਤੇ ਹੋਏ ਦੇਸੀ ਤੇ ਆਯੁਰਵੈਦਿਕ ਪ੍ਰੋਡਕਟ ਜਨਤਾ ਦੀ ਜਾਨ ਦੇ ਨਾਲ ਸਿੱਧੇ ਤੌਰ ਤੇ ਖਿਲਵਾੜ ਹੈ। ਆਓ ਦੇਖਦੇ ਹਾਂ ਰਿਪੋਰਟ ਦੇ ਵਿੱਚ ਕੀ ਕੁਝ ਹੈ ਤੇ ਨਾਲ ਦੀ ਨਾਲ ਕੈਸ਼ ਐਂਡ ਕੈਰੀ ਦੇ ਮਾਲਕ ਦਾ ਇਸ ਦੇ ਉੱਤੇ ਆਪਣਾ ਕੀ ਪੱਖ ਹੈ। ਸੋ ਕੈਸ਼ ਐਂਡ ਕੈਰੀ ਸਟੋਰ ਦੇ ਜਿਹੜੇ ਮਾਲਕ ਨੇ, ਇਸ ਵੇਲੇ ਸਾਡੇ ਨਾਲ ਉਹ ਮੌਜੂਦ ਨੇ। ਹਾਂਜੀ, ਜਿਹੜੇ ਪ੍ਰੋਡਕਟ ਹੈਲਥ ਕੈਨੇਡਾ ਵੱਲੋਂ ਅਪਰੂਵ ਨਹੀਂ ਹੈ, ਉਹ ਵੇਚੇ ਜਾ ਰਹੇ ਸੀ ਤੁਹਾਡੇ ਸਟੋਰ ਦੇ ਉੱਤੇ, ਤੁਸੀਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ?
ਅਪਰੂਵ ਮਤਲਬ ਜਿਹੜਾ ਨਾ ਤੁਸੀਂ ਕਾਇਮ ਚੂਰਨ ਵੀ ਇੱਕ ਈਵਨ ਹੈਗਾ ਜਿਹੜਾ, ਉਹ ਇੱਥੇ ਕਹਿੰਦੇ ਅਪਰੂਵ ਨਹੀਂ ਹੈਗਾ, ਜਦ ਕਿ ਸਾਰੇ ਸਟੋਰਾਂ 'ਤੇ ਵਿਕ ਰਿਹਾ ਉਹ, ਹੈ ਨਾ।
ਜੀ। ਹੂੰ ਹੂੰ ਹੂੰ
ਅਤੇ ਮੈਨੂੰ ਕਹਿੰਦੇ ਤੂੰ ਵੇਚ ਨਹੀਂ ਸਕਦਾ ਇਹ।
ਠੀਕ ਹੈ।
ਅਤੇ ਉਹ ਲੈ ਗਿਆ ਚੱਕ ਕੇ ਸਾਰਾ। ਅਤੇ ਮੈਂ ਉਹਨਾਂ ਨੂੰ ਕਿਹਾ ਮੈਨੂੰ ਵਾਪਸ ਦਿਓ, ਮੈਂ ਸਪਲਾਇਰ ਨੂੰ ਵਾਪਸ ਕਰਕੇ ਮੈਂ ਪੈਸੇ ਲੈ ਲੈਂਦਾ ਆਪਣੇ।
ਹੂੰ
ਕਹਿੰਦੇ ਨਹੀਂ, ਅਸੀਂ ਡਿਸਟਰੋਏ ਕਰਨਾ ਇਹ, ਤੈਨੂੰ ਵਾਪਸ ਨਹੀਂ ਦੇ ਸਕਦੇ।
ਹੂੰ ਜੀ।
ਅਤੇ I don't know, ਤਿੰਨ ਚਾਰ ਵਾਰੀ ਆ ਚੁੱਕੇ ਆ ਅਤੇ ਦੱਸਦੇ ਨਹੀਂ ਚੰਗੀ ਤਰ੍ਹਾਂ।
ਹੂੰ
ਫਿਰ ਜਿੰਨਾ ਕੁ ਸਮਾਨ ਉਹਨੂੰ ਲੱਗਿਆ ਚੱਕ ਕੇ ਲੈ ਗਏ।
ਹੂੰ ਹੂੰ
ਫਿਰ ਮੈਨੂੰ ਦੱਸਿਆ NPN number ਚਾਹੀਦੇ ਆ, ਮੈਂ ਉਹਨਾਂ ਨੂੰ ਲਿਸਟ ਦਿੱਤੀ ਸਾਰੀ ਅਤੇ ਫਿਰ ਮੈਨੂੰ ਵਾਪਸ ਕਰਕੇ ਗਏ।
ਜੀ। ਹੂੰ
ਅਤੇ ਸਿਰਫ ਇੱਕ ਸੀਗਾ, ਕੁਛ ਤੇ ਸੀਗੇ ਤਿੰਨ, ਉਹ ਕਿਸੇ ਨੇ ਮੇਰੇ ਕੋਲ 5 ਸਾਲ 6 ਸਾਲ ਪਹਿਲਾਂ ਕਿਸੇ ਨੇ ਮੰਗਵਾਇਆ ਸੀਗਾ, ਪਰ ਉਹ ਲੈਣ ਨਹੀਂ ਆਇਆ।
ਜੀ। ਹੂੰ ਹੂੰ
ਮੇਰੀ ਗਲਤੀ ਇਹ, ਮੈਂ ਉਹਨਾਂ ਕੋਲੋਂ ਫੋਨ ਨੰਬਰ ਨਹੀਂ ਲਿਆ।
ਹੂੰ ਹੂੰ
ਮੇਰਾ ਰੈਗੂਲਰ ਕਸਟਮਰ ਸੀ ਕੋਈ, ਉਹ ਮੁੜ ਕੇ ਆਇਆ ਨਹੀਂ ਹੈਗਾ।
ਹੂੰ
ਅਤੇ ਉਹ ਨਾ ਮੇਰੇ ਕੋਲ ਫੋਨ ਨੰਬਰ ਸੀਗਾ, ਨਾ ਮੈਂ ਫੋਨ ਕੀਤਾ। ਉਹ ਸੀਲ ਬੰਦ ਪਏ ਸੀ, ਉਹ ਸੀਲ ਬੰਦ ਚੱਕ ਕੇ ਲੈ ਗਏ।
ਹੂੰ
ਉਹਨਾਂ ਨੇ ਖੋਲ੍ਹ ਕੇ ਟੈਸਟ ਕੀਤਾ, ਉਹ ਕਹਿੰਦੇ ਇਹਦੇ ਵਿੱਚ ਕੁਛ ਹੈਗਾ ਆ।
ਹੂੰ
ਮੈਂ ਕਿਹਾ ਵੀ ਮੈਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ, ਅਤੇ ਮੈਨੂੰ ਕਿਸੇ ਨੇ ਕਿਹਾ ਤਾਂ ਮੈਂ ਮੰਗਵਾ ਦਿੱਤੇ ਆ।
ਹੂੰ ਹੂੰ
ਹੋਰ ਜਿਹੜਾ ਕੁਛ ਹੈਗਾ ਤੁਸੀਂ ਦੇਖ ਲਓ, ਇੱਥੇ ਮੇਰੇ ਕੋਲ ਕੁਛ ਨਹੀਂ ਇੱਦਾਂ ਦਾ।
ਹੂੰ
ਦੱਸੋ।
ਜੀ। ਕਿਹੜੇ ਕਿਹੜੇ ਪ੍ਰੋਡਕਟ ਸੀਗੇ ਵੈਸੇ ਉਹ ਜਿਹੜੇ ਫਰੇਜ਼ਰ ਹੈਲਥ, ਥੋੜਾ ਉਹਨਾਂ ਬਾਰੇ ਦੱਸੋਗੇ?
ਉਹੀ ਤੁਹਾਨੂੰ ਦੱਸਿਆ ਨਾ, ਕਾਇਮ ਚੂਰਨ ਹੋ ਗਿਆ, ਪੇਟ ਸਾਫਾ ਹੋ ਗਿਆ, ਇੱਦਾਂ ਦਾ ਸਟੱਫ ਸੀਗਾ ਸਾਰਾ।
ਕਾਇਮ ਹਾਂ ਹਾਂ।
ਉਹ ਦੇਸੀ ਸਮਾਨ ਹੀ ਸੀਗਾ ਜਿਹੜਾ, ਉਹ ਲੈ ਗਏ ਚੱਕ ਕੇ ਉਹ।
ਅੱਛਾ। ਹੂੰ ਹੂੰ
ਜਦ ਕਿ ਮੈਂ ਉਹਨਾਂ ਨੂੰ ਇਨਵਾਇਸਾਂ ਜਿਹੜੀ ਪ੍ਰੋਵਾਈਡ ਕੀਤੀਆਂ ਕਿ ਮੈਨੂੰ ਦੱਸੋ ਵੀ ਮੇਰਾ ਇਹ 'ਚ ਕੀ ਫੋਲਟ ਆ।
ਹੂੰ
ਜਦ ਤੁਹਾਡਾ ਕੰਟੇਨਰ ਆਇਆ ਪੋਰਟ 'ਤੇ, ਤੁਸੀਂ ਉੱਥੋਂ ਕਿਉਂ ਨਹੀਂ ਉਹਨੂੰ ਕਿਹਾ ਵੀ ਤੁਸੀਂ ਇਹ ਵੇਚ ਨਹੀਂ ਸਕਦੇ?
ਹੂੰ
ਜਦ ਉੱਥੋਂ ਆ ਕੇ ਅੱਗੇ ਸਟੋਰਾਂ 'ਚ ਸਪਲਾਈ ਹੋ ਗਈ ਆ, ਸਾਰੇ ਸਟੋਰਾਂ 'ਚ ਪਿਆ, ਇਕੱਲੇ ਇੱਕ ਸਟੋਰ 'ਚ ਨਹੀਂ ਹੈਗਾ।
ਹੂੰ ਹੂੰ
ਜਿਹੜੇ ਮਰਜ਼ੀ ਸਟੋਰ 'ਤੇ ਚੱਲ ਜਾਓ ਤੁਸੀਂ, ਤੁਹਾਨੂੰ ਇਹ ਚੀਜ਼ਾਂ ਮਿਲੂਗੀਆਂ।
ਹੂੰ
ਪਰ ਕਹਿੰਦੇ ਨਹੀਂ, ਤੂੰ ਸਾਨੂੰ ਕੰਪਲੇਨ ਦੇ, ਨਾਂ ਦੱਸ ਸਟੋਰਾਂ ਦੇ। ਮੈਂ ਕਿਹਾ ਮੈਂ ਨਹੀਂ ਦੱਸਣੇ ਕਿਸੇ ਦੇ ਨਾਂ, ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਮਿਲੂਗਾ ਇਹ। ਚਲੇ ਗਏ, ਫਿਰ ਮੁੜ ਕੇ ਪੇਪਰ ਲੈ ਕੇ ਆਏ ਮੇਰੇ ਕੋਲ, ਕਹਿੰਦੇ ਤੂੰ ਸਾਨੂੰ ਇੱਥੇ ਸਟੋਰਾਂ ਦੇ ਨਾਂ ਲਿਖ ਕੇ ਦੇ, ਕੌਣ ਕੌਣ ਵੇਚਦਾ। ਮੈਂ ਕਿਹਾ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਕਿਸੇ ਵੀ ਸਟੋਰ 'ਤੇ ਜਾ ਸਕਦੇ ਹੋ।
ਤੁਸੀਂ ਕਿੰਨੀ ਦੇਰ ਤੋਂ ਚਲਾ ਰਹੇ ਹੋ ਇਹ ਦੁਕਾਨ? ਕੀ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ ਵੀ ਕੈਨੇਡਾ ਇਹਨਾਂ ਚੀਜ਼ਾਂ ਲਈ ਕਿੰਨਾ ਸੀਰੀਅਸ ਹੈਗਾ, ਵੀ ਕੋਈ ਵੀ ਪ੍ਰੋਡਕਟ ਹੋਵੇ ਉਹਦੇ ਤੇ ਹੈਲਥ ਕੈਨੇਡਾ ਦੇ ਜਿਹੜਾ ਉਹ ਅਪਰੂਵ ਜ਼ਰੂਰੀ ਹੁੰਦਾ ਹੈ? ਸੋ ਇਸ ਬਾਰੇ ਤੁਹਾਡਾ ਕੁਝ ਕਹਿਣਾ?
ਨਹੀਂ, ਪਰ ਜਿਹੜੇ ਸਪਲਾਈ ਮੈਨੂੰ ਇੱਥੋਂ ਮਿਲ ਰਹੀ ਆ, ਜੇ ਉਹ ਅਪਰੂਵ ਹੋ ਕੇ ਆਈ ਤਾਂ ਹੀ ਵਿਕ ਰਹੀ ਆ, ਹਨਾ। ਮੈਂ ਆਪਣੇ ਆਪ ਤਾਂ ਮੰਗਾਇਆ ਨਹੀਂ, ਤੇ ਉਹ ਜਿਹੜੀ ਚੀਜ਼ ਆਈ ਆ ਵੱਡੇ ਸਪਲਾਇਰਾਂ ਕੋਲ ਤੇ ਉਹਨਾਂ ਨੇ ਅਗਾਂਹ ਦਿੱਤੀ ਆ, ਤਾਂ ਹੀ ਵੇਚਾਂਗੇ ਨਾ।
ਠੀਕ ਹੈ। ਤੇ ਤੁਹਾਨੂੰ ਹੁਣ ਕੀ ਲੱਗਦਾ ਵੀ ਤੁਸੀਂ ਆਪਣਾ ਪੱਖ ਰੱਖ ਰਹੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡੇ ਵੱਲੋਂ ਕੋਈ ਗਲਤੀ ਨਹੀਂ ਹੈਗੀ ਤੇ ਫਰੇਜ਼ਰ ਹੈਲਥ ਜਿਹੜਾ ਉਹ ਅੱਗੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰ ਸਕਦਾ?
ਮੈਂ ਤਾਂ ਕੁਝ ਨਹੀਂ ਕਹਿ ਸਕਦਾ, ਜੋ ਉਹਨਾਂ ਨੂੰ ਲੱਗਿਆ ਲੈ ਗਏ ਉਹ ਚੱਕ ਕੇ, ਕਿ ਮੈਂ ਤਾਂ ਉਹ ਕਿਸੇ ਲਈ ਮੰਗਾਇਆ ਸੀ, ਆਪਣੇ ਲਈ ਤਾਂ ਮੰਗਾਇਆ ਨਹੀਂ ਹੈਗਾ। ਜੇ ਉਹਨੂੰ ਲੱਗਿਆ ਵੀ ਨਹੀਂ ਵੇਚ ਸਕਦੇ, ਉਹ ਲੈ ਗਿਆ ਚੱਕ ਕੇ। ਹੁਣ ਤਾਂ ਕਾਇਮ ਚੂਰਨ ਵੀ ਮੈਂ ਨਹੀਂ ਮੰਗਾਊਂਗਾ। ਜਿਹੜੀ ਚੀਜ਼ ਵਿਕਦੀ ਸੀ ਅੱਗੇ, ਉਹ ਵੀ ਨਹੀਂ ਵੇਚ ਸਕਦੇ, ਤਾਂ ਫਿਰ ਫਾਇਦਾ ਕੀ ਉਹਦਾ?
ਜਿਹੜੀਆਂ ਦੇਸੀ ਤੇ ਆਯੁਰਵੈਦਿਕ ਦਵਾਈਆਂ ਕੈਨੇਡਾ ਦੇ ਵਿੱਚ ਧੜੱਲੇ ਨਾਲ ਵਿਕ ਰਹੀਆਂ ਨੇ, ਉਹਨਾਂ ਬਾਰੇ ਸਮੇਂ-ਸਮੇਂ ਦੇ ਉੱਤੇ ਚੇਤਾਵਨੀ ਜਾਰੀ ਕੀਤੀ ਜਾਂਦੀ ਹੈ। ਕੀ ਤੁਸੀਂ ਇਸ ਚੇਤਾਵਨੀ ਬਾਰੇ ਕਦੀ ਗੌਰ ਕੀਤਾ ਹੈ? ਜੇ ਨਹੀਂ ਕੀਤਾ ਤੇ ਹੁਣ ਤੋਂ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੀਆਂ ਆਯੁਰਵੈਦਿਕ ਤੇ ਦੇਸੀ ਪ੍ਰੋਡਕਟ ਅਜਿਹੇ ਵੇਚੇ ਜਾ ਰਹੇ ਨੇ ਜਿਨ੍ਹਾਂ ਦੇ ਵਿੱਚ ਖਤਰਨਾਕ ਸ਼ੀਸ਼ੇ ਯਾਨੀ ਕਿ ਲੈਡ, ਹੈਵੀ ਮੈਟਲਸ ਤੇ ਮਰਕਰੀ ਜਿਹੜੀ ਹੈ ਉਹ ਆਉਂਦੀ ਹੈ, ਜਿਹੜੀ ਸਿਹਤ ਲਈ ਸਭ ਤੋਂ ਜ਼ਿਆਦਾ ਖਤਰਨਾਕ ਮੰਨੀ ਜਾਂਦੀ ਹੈ। ਇਸ ਵੇਲੇ ਅਸੀਂ ਖੜੇ ਹਾਂ 85 ਐਵੇਨਿਊ ਦੇ ਉੱਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੈਸ਼ ਐਂਡ ਕੈਰੀ ਵਾਲੇ ਜਿਹੜੇ ਨੇ, ਇਹ ਸਟੋਰ ਦੇ ਮੂਹਰੇ ਅਸੀਂ ਖੜੇ ਹੋਏ ਹਾਂ। ਇਹਨਾਂ ਦੇ ਇਹ ਖਬਰ ਆਈ ਹੈ ਕਿ ਇਹਨਾਂ ਦੇ ਸਟੋਰ ਤੋਂ ਬਹੁਤ ਸਾਰੇ ਅਜਿਹੇ ਪ੍ਰੋਡਕਟ ਜ਼ਬਤ ਕੀਤੇ ਗਏ ਨੇ ਜਿਹੜੇ ਕਿ ਹੈਲਥ ਕੈਨੇਡਾ ਦੇ ਵੱਲੋਂ ਅਪਰੂਵ ਨਹੀਂ ਸੀ। ਹੈਲਥ ਕੈਨੇਡਾ ਵੱਲੋਂ ਜਿਹੜੇ ਪ੍ਰੋਡਕਟ ਅਪਰੂਵ ਨਹੀਂ ਹੈ, ਉਹ ਧੜੱਲੇ ਦੇ ਨਾਲ ਇਹਨਾਂ ਦੇ ਵੱਲੋਂ ਵੇਚੇ ਜਾ ਰਹੇ ਸੀ ਤੇ ਹੁਣ ਇਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ, ਇਹ ਦੇਖਿਆ ਜਾ ਰਿਹਾ ਹੈ। ਪਰ ਇਹ ਜ਼ਰੂਰ ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੇਜ਼ਰ ਹੈਲਥ ਨੇ ਸਾਫ਼ ਤੌਰ ਦੇ ਉੱਤੇ ਕਿਹਾ ਹੈ ਕਿ ਹਮੇਸ਼ਾ ਆਯੁਰਵੈਦਿਕ ਕੋਈ ਵੀ ਪ੍ਰੋਡਕਟ ਤੁਸੀਂ ਖਰੀਦਣਾ ਤੇ ਉਹ ਖਰੀਦੋ ਜਿਹੜੀ ਹੈਲਥ ਕੈਨੇਡਾ ਵੱਲੋਂ ਅਪਰੂਵ ਕੀਤਾ ਗਿਆ ਹੋਵੇ, ਕਿਉਂਕਿ ਹਰ ਪ੍ਰੋਡਕਟ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਉਹ ਹੈਲਥ ਕੈਨੇਡਾ ਵੱਲੋਂ ਅਪਰੂਵ ਹੈ। ਉਸ ਦੇ ਉੱਤੇ ਸੀਰੀਅਲ ਨੰਬਰ ਵੀ ਹੁੰਦਾ ਹੈ, 8 ਡਿਜਿਟ ਦੇ ਵਿੱਚ ਇਹ ਨੰਬਰ ਲਿਖਿਆ ਹੁੰਦਾ ਹੈ ਜਿਹੜਾ ਕਿ ਹੈਲਥ ਕੈਨੇਡਾ ਵੱਲੋਂ ਅਪਰੂਵ ਹੈ। ਹੁਣ ਅਜਿਹੇ ਪ੍ਰੋਡਕਟ ਜੇ ਕੈਨੇਡਾ ਦੇ ਵਿੱਚ ਧੜੱਲੇ ਨਾਲ ਵਿਕ ਰਹੇ ਨੇ ਤਾਂ ਤੁਹਾਡੀ ਸਿਹਤ ਦੇ ਲਈ ਉਹ ਨੁਕਸਾਨਦਾਇਕ ਹੋ ਸਕਦੇ ਨੇ, ਖਤਰਨਾਕ ਸਾਬਿਤ ਹੋ ਸਕਦੇ ਨੇ। ਅਜਿਹੀਆਂ ਬਹੁਤ ਸਾਰੀਆਂ ਚੇਤਾਵਨੀਆਂ ਜਾਰੀ ਕੀਤੀਆਂ ਜਾਂਦੀਆਂ ਨੇ। ਤੁਸੀਂ ਆਮ ਤੌਰ ਦੇ ਉੱਤੇ ਲੰਡਨ ਡਰੱਗ ਦੇ ਵਿੱਚ ਜਾਂਦੇ ਹੋ ਜਾਂ ਫਿਰ ਹੋਰ ਬਹੁਤ ਸਾਰੇ ਸਟੋਰ ਨੇ ਜਾਂ ਫਿਰ ਤੁਸੀਂ ਫਾਰਮੇਸੀਆਂ ਦੇ ਉੱਤੇ ਜਾਂਦੇ ਹੋ, ਤਾਂ ਜਦੋਂ ਤੁਸੀਂ ਕੋਈ ਵੀ ਆਯੁਰਵੈਦਿਕ ਜਾਂ ਫਿਰ ਦੇਸੀ ਪ੍ਰੋਡਕਟ ਖਰੀਦਦੇ ਹੋ ਤੇ ਉਹਦੇ ਉੱਤੇ ਇਹ ਧਿਆਨ ਦਿਓ ਕਿ ਕੀ ਉਹ ਹੈਲਥ ਕੈਨੇਡਾ ਵੱਲੋਂ ਅਪਰੂਵ ਹੈ, ਤਾਂ ਹੀ ਉਸ ਦਾ ਇਸਤੇਮਾਲ ਕਰੋ। ਨਹੀਂ ਤਾਂ ਹੋ ਸਕਦਾ ਹੈ ਕਿ ਤੁਹਾਡੇ ਲਈ ਵੀ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ, ਕਿਉਂਕਿ ਉਹ ਪ੍ਰੋਡਕਟ ਤੁਸੀਂ ਯੂਜ਼ ਤਾਂ ਕਰ ਰਹੇ ਹੋ ਪਰ ਉਹ ਸਿਹਤ ਵਾਸਤੇ ਠੀਕ ਨਹੀਂ। ਉਹਦੇ ਵਿੱਚ ਅਜਿਹੇ ਧਾਤੂ ਪਾਏ ਗਏ ਨੇ ਜਿਹੜੇ ਤੁਹਾਨੂੰ ਲੰਬੇ ਸਮੇਂ ਦੇ ਲਈ ਬਿਮਾਰ ਜਾਂ ਕਿਸੇ ਵੱਡੇ ਜੋਖਮ ਦੇ ਵਿੱਚ ਪਾ ਸਕਦੇ ਨੇ। ਹੈਲਥ ਕੈਨੇਡਾ ਵੱਲੋਂ ਬਾਰ-ਬਾਰ ਇਹ ਗੱਲ ਤਾਂ ਕਹੀ ਜਾਂਦੀ ਹੈ, ਪਰ ਇਸ ਤੇ ਅਸੀਂ ਗੌਰ ਕਿੰਨਾ ਕਰਦੇ ਹਾਂ? ਖਾਸ ਕਰਕੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਕਹਿ ਲਓ ਕਿ ਦੇਸੀ ਪ੍ਰੋਡਕਟ ਇਸਤੇਮਾਲ ਕਰਨ ਦਾ, ਆਯੁਰਵੈਦਿਕ ਚੀਜ਼ਾਂ ਇਸਤੇਮਾਲ ਕਰਨ ਦਾ ਨਾ ਇੱਕ ਕਹਿ ਲਓ ਕਿ ਚਾਲ ਚਲਨ ਹੁੰਦਾ ਵੀ ਅਸੀਂ ਇਹ ਚੀਜ਼ਾਂ ਇਸਤੇਮਾਲ ਕਰਨੀਆਂ। ਬਹੁਤ ਸਾਰੇ ਸਾਊਥ ਏਸ਼ੀਅਨ ਲੋਕ ਹੈ, ਉਹ ਬਿਲੀਵ ਕਰਦੇ ਨੇ ਕਿ ਦੇਸੀ ਨੁਸਖੇ ਵਾਲੀਆਂ ਚੀਜ਼ਾਂ, ਆਯੁਰਵੈਦਿਕ ਚੀਜ਼ਾਂ ਸਾਡੇ ਵਾਸਤੇ ਸਹੀ ਹੈ, ਪਰ ਜਦੋਂ ਉਹ ਖਰੀਦਦੇ ਨੇ ਤਾਂ ਇਹ ਧਿਆਨ ਨਹੀਂ ਦਿੰਦੇ ਕਿ ਕੀ ਉਹ ਹੈਲਥ ਕੈਨੇਡਾ ਵੱਲੋਂ ਅਪਰੂਵ ਹੈ। ਹੁਣ ਤੋਂ ਇਹ ਧਿਆਨ ਦੇਣਾ ਸ਼ੁਰੂ ਕਰ ਦੇਣਾ। ਖਾਸ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਕਿ ਅਜਿਹੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਲਿਆ ਕੇ ਜਿਹੜੇ ਪ੍ਰੋਡਕਟ ਬਾਹਰੋਂ ਵੇਚੇ ਜਾ ਰਹੇ ਨੇ, ਉਹ ਖਤਰਨਾਕ ਨੇ। ਹੈਲਥ ਕੈਨੇਡਾ ਇਹ ਨਹੀਂ ਕਹਿੰਦਾ ਕਿ ਤੁਸੀਂ ਆਯੁਰਵੈਦਿਕ ਜਾਂ ਦੇਸੀ ਚੀਜ਼ਾਂ ਜਿਹੜੀਆਂ ਇਸਤੇਮਾਲ ਨਾ ਕਰੋ, ਇਹ ਪ੍ਰੋਡਕਟ ਇਸਤੇਮਾਲ ਨਾ ਕਰੋ, ਪਰ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਅਪਰੂਵ ਨੇ ਹੈਲਥ ਕੈਨੇਡਾ ਦੇ ਵੱਲੋਂ, ਫਰੇਜ਼ਰ ਹੈਲਥ ਦੇ ਵੱਲੋਂ, ਸਿਰਫ ਉਹਨਾਂ ਦਾ ਹੀ ਇਸਤੇਮਾਲ ਕਰੋ। ਹੁਣ ਇਹ ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਗਰਭਵਤੀ ਯਾਨੀ ਪ੍ਰੈਗਨੈਂਟ ਲੇਡੀਜ਼ ਹੁੰਦੀਆਂ ਨੇ, ਛੋਟੇ ਬੱਚੇ ਹੁੰਦੇ ਨੇ, ਜਦੋਂ ਉਹਨਾਂ ਨੂੰ ਅਸੀਂ ਕੋਈ ਵੀ ਆਯੁਰਵੈਦਿਕ ਪ੍ਰੋਡਕਟ ਜਾਂ ਦੇਸੀ ਚੀਜ਼ਾਂ ਦਿੰਨੇ ਆ, ਉਹ ਹੋ ਸਕਦਾ ਉਹਨਾਂ ਵਾਸਤੇ ਸਹੀ ਨਾ ਹੋਣ, ਕਿਉਂਕਿ ਤੁਸੀਂ ਚੈੱਕ ਹੀ ਨਹੀਂ ਕੀਤਾ ਕਿ ਉਹ ਅਪਰੂਵ ਸੀ ਜਾਂ ਨਹੀਂ, ਤਾਂ ਉਹਨਾਂ ਨੂੰ ਉਲਟੀਆਂ, ਦਸਤ ਲੱਗਣੇ, ਪੇਟ ਦੀ ਬਿਮਾਰੀ ਹੋਣੀ, ਵੱਡੇ ਜੋਖਮ ਹੋਣੇ। ਤੇ ਇਹ ਵੀ ਕਿਹਾ ਜਾਂਦਾ ਵੀ ਛੋਟੇ ਬੱਚੇ ਜਿਹੜੇ ਨੇ ਉਹ ਬੋਲੇਪਨ ਦਾ ਸ਼ਿਕਾਰ ਵੀ ਹੋ ਜਾਂਦੇ ਨੇ ਜਦੋਂ ਤੁਸੀਂ ਉਹਨਾਂ ਨੂੰ ਕੋਈ ਵੀ ਅਜਿਹੀਆਂ ਚੀਜ਼ਾਂ ਦਿੰਦੇ ਹੋ, ਉਹ ਪ੍ਰੋਡਕਟ ਦਿੰਦੇ ਹੋ ਦੇਸੀ ਜਾਂ ਆਯੁਰਵੈਦਿਕ ਜਿਹੜੇ ਅਪਰੂਵ ਨਹੀਂ ਹੈ। ਸੋ ਹੁਣ ਧਿਆਨ ਰੱਖਣਾ, ਜੇ ਤੁਹਾਡੇ ਘਰ ਦੇ ਵਿੱਚ ਹੁਣ ਕੋਈ ਵੀ ਅਜਿਹਾ ਆਯੁਰਵੈਦਿਕ ਪ੍ਰੋਡਕਟ ਪਿਆ ਹੋਇਆ ਹੈ, ਕੋਈ ਦੇਸੀ ਦਵਾਈ ਅਜਿਹੀ ਪਈ ਹੋਈ ਹੈ ਜਿਹਦਾ ਹੈਲਥ ਕੈਨੇਡਾ ਵੱਲੋਂ ਅਪਰੂਵ ਨਹੀਂ ਹੈ, ਉਹਦੇ ਤੇ ਕੋਈ ਸੀਰੀਅਲ ਨੰਬਰ ਨਹੀਂ, 8 ਡਿਜਿਟ ਵਾਲਾ ਉਹ ਨੰਬਰ ਤੁਹਾਨੂੰ ਨਹੀਂ ਦਿਖਾਈ ਦੇ ਰਿਹਾ ਜਿਹੜਾ ਕਿ ਅਪਰੂਵ ਕੀਤਾ ਹੋਇਆ, ਤੇ ਤੁਸੀਂ ਉਹਨੂੰ ਇਸਤੇਮਾਲ ਕਰ ਰਹੇ ਹੋ, ਤਾਂ ਹੁਣੇ ਸੁੱਟ ਦਿਓ ਆਪਣੇ ਘਰ ਤੋਂ ਬਾਹਰ, ਕਿਉਂਕਿ ਉਹ ਤੁਹਾਡੇ ਵਾਸਤੇ ਹਾਨੀਕਾਰਕ ਹੋ ਸਕਦੇ ਨੇ। ਸੋ ਕੈਸ਼ ਐਂਡ ਕੈਰੀ ਦੇ ਸਟੋਰ ਤੋਂ ਜਿਹੜੇ ਪ੍ਰੋਡਕਟ ਇਸ ਵੇਲੇ ਜ਼ਬਤ ਕੀਤੇ ਗਏ ਨੇ, ਦੇਖਦੇ ਹਾਂ ਇਹਨਾਂ ਸੰਬੰਧੀ ਕੀ ਖਬਰ ਆਉਂਦੀ ਹੈ, ਕਿਉਂਕਿ ਲੀਗਲੀ ਤੌਰ ਦੇ ਉੱਤੇ ਅਪਰੂਵ ਸਿਰਫ ਉਹੀ ਨੇ ਜਿਹੜੇ ਕਿ ਹੈਲਥ ਕੈਨੇਡਾ ਵੱਲੋਂ ਕੀਤੇ ਗਏ ਨੇ। ਬਾਕੀ ਪ੍ਰੋਡਕਟ ਜੇ ਕੋਈ ਅਜਿਹੇ ਤਰੀਕੇ ਨਾਲ ਵੇਚਦਾ ਪਾਇਆ ਗਿਆ ਜਿਹੜੇ ਕਿ ਬਾਹਰੋਂ ਤੁਸੀਂ ਕਿਸੇ ਵੀ ਕੰਟਰੀ ਤੋਂ ਮੰਗਵਾ ਰਹੇ ਹੋ ਪਰ ਹੈਲਥ ਕੈਨੇਡਾ ਵੱਲੋਂ ਅਪਰੂਵ ਨਹੀਂ ਹੈ, ਤਾਂ ਹੋ ਸਕਦਾ ਕਿ ਤੁਹਾਡੇ ਉੱਤੇ ਵੀ ਹੈਲਥ ਕੈਨੇਡਾ ਦੇ ਵੱਲੋਂ ਜਿਹੜੀ ਹੈ ਉਹ ਵੱਡੀ ਕਾਰਵਾਈ ਕੀਤੀ ਜਾਏ, ਤੁਹਾਨੂੰ ਜੁਰਮਾਨਾ ਹੋ ਸਕਦਾ, ਤੁਹਾਨੂੰ ਸਜ਼ਾ ਵੀ ਜਿਹੜੀ ਹੈ ਉਹ ਹੋ ਸਕਦੀ ਹੈ। ਤੇ ਆਮ ਲੋਕ ਖਾਸ ਕਰਕੇ ਸੁਣ ਲਓ ਕਿ ਦੇਸੀ ਤੇ ਆਯੁਰਵੈਦਿਕ ਪ੍ਰੋਡਕਟ ਹੁਣੇ ਚੈੱਕ ਕਰੋ ਤੁਹਾਡੇ ਘਰ ਦੇ ਵਿੱਚ ਜਿਹੜੇ ਪਏ ਨੇ, ਕੀ ਉਹ ਹੈਲਥ ਕੈਨੇਡਾ ਦੇ ਵੱਲੋਂ ਅਪਰੂਵ ਕੀਤੇ ਗਏ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਫਰਵਰੀ ਮਹੀਨੇ ਮੁਲਕ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ 2.6% ਦਰਜ ਕੀਤੀ ਹੈ। ਫੈਡਰਲ ਸਰਕਾਰ ਦੇ ਵੱਲੋਂ 2 ਮਹੀਨੇ ਦੇ ਲਈ ਐਲਾਨੀ GST ਛੋਟ ਫਰਵਰੀ ਦੇ ਮੱਧ ਦੇ ਵਿੱਚ ਖਤਮ ਹੋਣ ਤੋਂ ਬਾਅਦ ਮਹਿੰਗਾਈ ਦਰ ਦੇ ਵਿੱਚ ਤਿੱਖਾ ਵਾਧਾ ਨਜ਼ਰ ਆਇਆ ਹੈ। ਜਨਵਰੀ ਦੇ ਵਿੱਚ ਮਹਿੰਗਾਈ ਦਰ 1.9% ਦਰਜ ਕੀਤੀ ਗਈ ਸੀ। ਇਸ ਮਹੀਨੇ ਦੌਰਾਨ ਘਰੇਲੂ ਸਮਾਨ ਦੀ ਵਸਤੂਆਂ ਤੋਂ ਲੈ ਕੇ ਰੈਸਟੋਰੈਂਟਾਂ ਦੇ ਵਿੱਚ ਖਾਣਾ ਖਾਣ ਵਰਗੀਆਂ ਕਈ ਚੀਜ਼ਾਂ ਤੋਂ GST, HST ਦੇ ਵਿੱਚ ਛੋਟ ਚੱਲ ਰਹੀ ਸੀ।
ਰਾਇਟਰਸ ਦੇ ਵੱਲੋਂ ਸਰਵੇਖਣ ਕੀਤੇ ਗਏ ਅਰਥਸ਼ਾਸਤਰੀਆਂ ਨੇ ਫਰਵਰੀ ਦੀ ਮਹਿੰਗਾਈ ਦਰ 2.2% ਹੋਣ ਦਾ ਅਨੁਮਾਨ ਲਗਾਇਆ ਸੀ, ਪਰ ਜਿਹੜੀ ਮਹਿੰਗਾਈ ਦਰ ਉਹ ਇਸ ਨਾਲੋਂ ਕਿਤੇ ਵੱਧ ਦਰਜ ਹੋਈ ਹੈ। ਸਟੈਟਿਸਟਿਕਸ ਕੈਨੇਡਾ ਦਾ ਖਪਤਕਾਰ ਕੀਮਤ ਸੂਚਕਾਂਕ ਯਾਨੀ ਕਿ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈ, ਉਹ ਕੈਨੇਡੀਅਨਸ ਦੇ ਵੱਲੋਂ ਅਦਾ ਕੀਤੀ ਅੰਤਮ ਰਕਮ ਦੇ ਉੱਤੇ ਆਧਾਰਿਤ ਹੁੰਦਾ ਹੈ, ਯਾਨੀ ਇਸ ਦੇ ਵਿੱਚ ਵਿਕਰੀ ਟੈਕਸ ਵੀ ਸ਼ਾਮਿਲ ਹੁੰਦਾ ਹੈ। ਏਜੰਸੀ ਦੇ ਅੰਕੜੇ ਦਰਸਾਉਂਦੇ ਨੇ ਕਿ ਜੇ ਫਰਵਰੀ ਦੇ ਵਿੱਚ ਅੱਧ ਮਹੀਨੇ ਟੈਕਸ ਛੋਟ ਨਾ ਹੁੰਦੀ ਤਾਂ ਮਹਿੰਗਾਈ ਦਰ 3% ਦਰਜ ਹੋਣੀ ਸੀ। 15 ਫਰਵਰੀ ਤੱਕ ਟੈਕਸ ਛੋਟ ਰਹਿੰਦਿਆਂ ਰੈਸਟੋਰੈਂਟ ਦੇ ਖਾਣੇ ਦੀਆਂ ਕੀਮਤਾਂ ਦੇ ਵਿੱਚ ਸਾਲ ਦਰ ਸਾਲ ਆਧਾਰ ਦੇ ਉੱਤੇ 1.4% ਕਮੀ ਦਰਜ ਹੋਈ। ਪਰ ਸਟੈਟਕਾਨ ਨੇ ਕਿਹਾ ਹੈ ਕਿ ਮਹੀਨੇ ਦੇ ਮੱਧ ਤੋਂ GST HST ਮੁੜ ਲਾਗੂ ਹੋਣ ਕਰਕੇ ਰੈਸਟੋਰੈਂਟਾਂ ਦੇ ਵਿੱਚ ਖਾਣਾ ਮਹਿੰਗਾ ਪਿਆ ਅਤੇ ਇਸ ਨੇ ਮਹਿੰਗਾਈ ਦਰ ਨੂੰ ਉੱਪਰ ਵੱਲ ਨੂੰ ਦਰਜ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਸ਼ਰਾਬ, ਬੱਚਿਆਂ ਦੇ ਕੱਪੜੇ ਤੇ ਖਿਡੌਣੇ ਵੀ ਟੈਕਸ ਛੋਟ ਦੇ ਵਿੱਚ ਸ਼ਾਮਿਲ ਸਨ ਅਤੇ ਫਰਵਰੀ ਦੌਰਾਨ ਵੀ ਇਹਨਾਂ ਨੂੰ ਖਰੀਦਣ ਦਾ ਕੁਝ ਕੁੱਲ ਖਰਚਾ ਘਟਿਆ, ਪਰ ਜਨਵਰੀ ਜਿੰਨਾ ਨਹੀਂ ਘਟਿਆ। ਪਿਛਲੇ ਮਹੀਨੇ CPI ਹਰੇਕ ਸੂਬੇ ਦੇ ਵਿੱਚ ਉੱਪਰ ਆ ਗਿਆ ਤੇ ਸਭ ਤੋਂ ਤੇਜ਼ੀ ਦੇ ਨਾਲ ਓਨਟਾਰੀਓ ਤੇ ਨਿਊ ਬ੍ਰੰਜ਼ਵਿਕ ਦੇ ਵਿੱਚ ਵਧਿਆ। ਜਨਵਰੀ ਦੇ ਮੁਕਾਬਲੇ ਫਰਵਰੀ ਵਿੱਚ ਗੈਸ ਦੀਆਂ ਕੀਮਤਾਂ 0.6% ਵਧੀਆਂ, ਪਰ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਕਮੀ ਦਰਜ ਹੋਈ ਹੈ, ਜਿਸ ਕਰਕੇ ਸਮੁੱਚੀ ਮਹਿੰਗਾਈ ਦਰ ਦੇ ਵਿੱਚ ਇਸ ਦਾ ਮਦਦਗਾਰ ਯੋਗਦਾਨ ਰਿਹਾ ਤੇ ਫਰਵਰੀ ਦੇ ਮਹਿੰਗਾਈ ਅੰਕੜੇ ਸਿੱਧੇ ਤੌਰ ਤੇ ਅਮਰੀਕਾ ਵੱਲੋਂ ਕੈਨੇਡਾ ਤੇ ਲਾਏ ਟੈਰਿਫਾਂ ਤੇ ਕੈਨੇਡਾ ਦੇ ਜਵਾਬੀ ਟੈਰਿਫਾਂ ਦੇ ਪ੍ਰਭਾਵ ਨੂੰ ਨਹੀਂ ਦਰਸਾਉਂਦੇ। ਲੋਅਰ ਮੇਨਲੈਂਡ ਦੇ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਚ ਵੱਧ ਰਹੇ ਨੁਕਸਾਨ ਘਟਾਉਣ ਤੇ ਓਵਰਡੋਜ਼ ਰੋਕਥਾਮ ਸਪਲਾਈ ਦੀ ਉਪਲਬਧਤਾ ਦੀਆਂ ਮੰਗਾਂ ਦਾ ਜਵਾਬ ਦਿੱਤਾ ਜਾ ਰਿਹਾ ਹੈ। ਜਨਵਰੀ 2024 ਦੇ ਵਿੱਚ ਵੈਨਕੂਵਰ ਬੋਰਨ ਕੈਲਿਨ ਸਿਡਨੀ ਮੈਂਕਟਾਇਰ ਸਟਾਰਕੋ ਨੂੰ ਫੈਂਟਨਿਲ ਜ਼ਹਿਰ ਦੇਣ ਤੋਂ ਬਾਅਦ ਉਸ ਦੀ ਮੌਤ ਹੋਈ ਸੀ ਤੇ ਬਾਅਦ ਦੇ ਵਿੱਚ ਉਹ ਵਿਕਟੋਰੀਆ ਯੂਨੀਵਰਸਿਟੀ ਦੇ ਉਸ ਦੇ ਡੋਰਮ ਰੂਮ ਦੇ ਵਿੱਚ ਮਿਲੀ ਸੀ। ਉਸ ਦੀ ਮੌਤ ਦੇ ਨਤੀਜੇ ਵਜੋਂ ਦੋਸਤਾਂ, ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦੇ ਵੱਲੋਂ BC ਕੈਂਪਸਾਂ ਦੇ ਵਿੱਚ ਰੋਕਥਾਮ ਵਾਲੇ ਨਲੈਕਸੋਨ ਕਿੱਟਾਂ ਦੇ ਉਪਲਬਧ ਕਰਾਉਣ ਦੇ ਲਈ ਕਾਲਾਂ ਆਈਆਂ। ਪਿਛਲੇ ਹਫ਼ਤੇ ਤੱਕ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਆਪਣੇ ਵੈਨਕੂਵਰ ਅਤੇ ਸਰੀ ਕੈਂਪਸਾਂ ਦੇ ਨਾਲ-ਨਾਲ ਰਿਹਾਇਸ਼ੀ ਤੇ ਰਿਹਾਇਸ਼ੀ ਇਮਾਰਤਾਂ ਦੇ ਵਿੱਚ ਉਹ ਕਿੱਟਾਂ ਸਥਾਪਿਤ ਕਰ ਦਿੱਤੀਆਂ ਨੇ। ਮੌਮ ਸਟਾਪ ਦਾ ਹਾਰਮ ਦੇ ਸਹਿ ਸੰਸਥਾਪਕ ਲੈਸਲੀ ਮੈਕਬੇਨ ਯੂਨੀਵਰਸਿਟੀ ਦੇ ਇਸ ਕਦਮ ਦਾ ਸਵਾਗਤ ਕਰਦੇ ਨੇ। ਨਲਕਸੋਨ ਓਪੀਓਇਡ ਨੂੰ ਰੋਕਦਾ ਹੈ, ਜਿਸ ਦੇ ਨਾਲ ਉਹ ਵਿਅਕਤੀ ਜਿਸ ਨੇ ਇਸ ਨੂੰ ਲਿੱਤਾ ਹੋਇਆ, ਯਾਨੀ ਕੋਈ ਡਰੱਗਜ਼ ਲਿੱਤੀ ਹੈ, ਤਾਂ ਉਹ ਸਾਹ ਉਹਨਾਂ ਨੂੰ ਲੈਣ ਦੇ ਵਿੱਚ ਮਦਦ ਕਰਦਾ ਹੈ। ਲੋਕ ਓਵਰਡੋਜ਼ ਦੇ ਨਾਲ ਹੀ ਜਿਹੜੇ ਨੇ ਉਹ ਮਰ ਜਾਂਦੇ ਨੇ ਕਿਉਂਕਿ ਉਹ ਸਾਹ ਨਹੀਂ ਲੈ ਪਾਉਂਦੇ, ਇਸੇ ਲਈ ਇਹ ਕਿੱਟ ਮਦਦਗਾਰ ਹੈ। ਇਹੀ ਵਿਧੀ ਹੈ ਕਿ ਇਸ ਲਈ ਨਲੋਕਸੋਨ ਕਿੱਟਾਂ ਨੂੰ ਪ੍ਰਤੀ ਮਤਲਬ ਰੱਖਿਆ ਜਾਵੇ ਹਰ ਕਿਤੇ ਤੇ ਇਸ ਨੂੰ ਇਹ ਰੋਕਣ ਦੇ ਵਿੱਚ ਮਦਦ ਕਰ ਸਕੇ। ਮੌਮ ਸਟਾਪ ਦਾ ਹਾਰਮ ਦੇ ਵੱਲੋਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਇਮਾਰਤ ਦੇ ਅੰਦਰ ਆਸਾਨੀ ਨਾਲ ਲੱਭਣਯੋਗ ਸਥਾਨਾਂ ਦੇ ਉੱਤੇ ਇਹਨਾਂ ਕਿੱਟਾਂ ਦੀ ਸਥਾਪਨਾ ਦੇ ਨਾਲ ਇਸ ਦੇ ਨਾਲ ਕੁਝ ਕਿਸਮ ਦੀ ਸਿਖਲਾਈ ਵੀ ਹੋਵੇਗੀ। ਉਹ ਦੱਸਦੇ ਨੇ ਕਿ ਕਿੱਟਾਂ ਨੂੰ ਪਹੁੰਚਯੋਗ ਬਣਾਉਣਾ ਇੱਕ ਚੰਗੀ ਸ਼ੁਰੂਆਤ ਹੈ, ਪਰ ਉਹ ਸੋਚਦੇ ਨੇ ਕਿ ਲੋਕਾਂ ਨੂੰ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਬਾਰੇ ਜਾਗਰੂਕ ਕਰਨ ਦੇ ਲਈ ਅਜੇ ਵੀ ਹੋਰ ਕੁਝ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਜਾਗਰੂਕਤਾ ਦੀ ਲੋੜ ਹੈ ਕਿ ਨਲਕਸੋਨ ਇੱਕ ਜਾਨ ਬਚਾ ਸਕਦੀ ਹੈ, ਪਰ ਇਹ ਇਸ ਸਵਾਲ ਦਾ ਵੀ ਜਵਾਬ ਦਿੰਦਾ ਹੈ, ਖੈਰ ਸਾਨੂੰ ਨਲਕਸੋਨ ਦੀ ਲੋੜ ਕਿਉਂ ਹੈ? ਸਾਨੂੰ ਇਸ ਦੀ ਲੋੜ ਹੈ ਕਿਉਂਕਿ ਇਹ ਬਹੁਤ ਹੀ ਜ਼ਹਿਰੀਲੀ ਦਵਾਈ ਦੀ ਸਪਲਾਈ ਹੈ ਤੇ SFU ਦਾ ਕਹਿਣਾ ਹੈ ਕਿ ਇਸ ਦੀ ਕੈਂਪਸ ਪਬਲਿਕ ਸੇਫਟੀ ਟੀਮ ਦੇ ਮੈਂਬਰ ਫਸਟ ਏਡ ਸਿਖਲਾਈ ਪ੍ਰਾਪਤ ਨੇ, ਨਲਕਸੋਨ ਕਿੱਟਾਂ ਰੱਖਦੇ ਨੇ ਤੇ ਇਸ ਸੰਭਾਵੀ ਤੌਰ ਤੇ ਜੀਵਨ ਬਚਾਉਣ ਵਾਲੀ ਦਵਾਈ ਦੇ ਪ੍ਰਬੰਧਨ ਲਈ ਸਿਖਲਾਈ ਵੀ ਪ੍ਰਾਪਤ ਹਨ। ਇਸ ਤੋਂ ਇਲਾਵਾ ਕੈਂਪਸ ਪਬਲਿਕ ਸੇਫਟੀ ਨੇ ਫਰੇਜ਼ਰ ਹੈਲਥ ਅਥਾਰਟੀ ਦੇ ਨਾਲ ਸਾਂਝੇਦਾਰੀ ਦੇ ਵਿੱਚ 100 ਤੋਂ ਵੱਧ SFU community ਮੈਂਬਰਾਂ ਨੂੰ ਨਲਕਸੋਨ ਅਤੇ ਨੁਕਸਾਨ ਘਟਾਉਣ ਦੀ ਸਿਖਲਾਈ ਵੀ ਪ੍ਰਦਾਨ ਕੀਤੀ ਹੈ। ਰੈਡੀਕਲ ਦੇਸੀ ਦੇ ਵੱਲੋਂ MP ਸੁਖ ਧਾਲੀਵਾਲ ਨੂੰ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਇਸ ਦੀਆਂ ਕੁਝ ਝਲਕੀਆਂ।
ਰੈਡੀਕਲ ਦੇਸੀ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਚੱਲ ਕੇ ਆਉਣ ਲਈ। ਅੱਜ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਅਸੀਂ। ਸੁਖ ਧਾਲੀਵਾਲ ਸਾਹਿਬ ਜਿਹੜੇ ਮਾਣਯੋਗ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇਣਾ ਚਾਹੁੰਦੇ ਹਾਂ ਕਿਉਂਕਿ ਇਹ ਮਨੁੱਖੀ ਹੱਕਾਂ ਲਈ ਖੜ੍ਹੇ ਹੋਏ। ਸੋ ਹਿਊਮਨ ਰਾਈਟਸ ਡਿਫੈਂਡਰ ਦਾ ਅਵਾਰਡ ਦੇ ਕੇ ਸਨਮਾਨ ਕਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਹੈ ਰੈਡੀਕਲ ਦੇਸੀ ਵੱਲੋਂ। ਦੋ ਤਿੰਨ ਗੱਲਾਂ ਨੋਟ ਕਰਨ ਵਾਲੀਆਂ। ਇੱਕ ਤਾਂ ਉਹਨਾਂ ਨੇ 84 ਦੇ ਦੁਖਾਂਤ ਨੂੰ ਜੈਨੋਸਾਈਡ ਘੋਸ਼ਿਤ ਕੀਤਾ ਜਾਵੇ, ਇਸ ਦੇ ਲਈ ਉਪਰਾਲਾ ਕੀਤਾ। ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ, ਪਟੀਸ਼ਨ ਚਲਾਈ ਗਈ ਕਿ ਭਾਰਤੀ ਏਜੰਸੀਆਂ ਇਸ ਵਿੱਚ ਸ਼ਾਮਲ ਹੋ ਸਕਦੀਆਂ, ਉਸ ਨੂੰ ਸਪਾਂਸਰ ਕੀਤਾ ਇਹਨਾਂ ਨੇ। ਸਾਡੇ ਵੱਲੋਂ ਪਟੀਸ਼ਨ ਚਲਾਈ ਗਈ ਕਿ ਏਅਰ ਇੰਡੀਆ ਦੀ ਦੁਬਾਰੇ ਜਾਂਚ ਕਰਾਓ, ਭਾਰਤੀ ਏਜੰਸੀਆਂ ਸ਼ਾਮਲ ਹੋ ਸਕਦੀਆਂ, ਉਸ ਨੂੰ ਵੀ ਇਹਨਾਂ ਨੇ ਸਪਾਂਸਰ ਕੀਤਾ। ਔਰ ਇਹਦਾ ਕਰਨ ਲਈ ਬਹਾਦਰੀ ਚਾਹੀਦੀ ਹੈ। ਪਹਿਲਾਂ ਵੀ ਇੱਕ ਵਾਰ ਭਾਰਤ ਸਰਕਾਰ ਨੇ ਇਹਨਾਂ ਦਾ ਦਾਖਲਾ ਰੋਕਿਆ ਸੀ, ਪਰ ਇਹ ਡਟੇ ਰਹੇ। ਇਸ ਤੋਂ ਇਲਾਵਾ ਇੱਕ ਪਾਕਿਸਤਾਨੀ ਨੌਜਵਾਨ ਨੂੰ ਪਿੱਛੇ ਜਿਹੇ ਡੀਪੋਰਟ ਕੀਤਾ ਗਿਆ, ਉਸ ਦੀ ਵਾਪਸੀ ਲਈ ਇੱਥੇ ਉਪਰਾਲੇ ਹੋ ਰਹੇ ਨੇ, ਉਸ ਵਿੱਚ ਇਹਨਾਂ ਨੇ ਮਦਦ ਕੀਤੀ ਹੈ, ਲੈਟਰ ਲਿਖ ਕੇ ਦਿੱਤੀ ਹੈ। ਸੋ ਇਹਨਾਂ ਦੇ ਬਹਾਦਰੀਆਂ ਲਈ ਉਹਨਾਂ ਨੂੰ ਅਸੀਂ ਛੋਟਾ ਜਿਹਾ ਸਨਮਾਨ ਚਿੰਨ੍ਹ ਦੇਣ ਜਾ ਰਹੇ ਹਾਂ। ਮੈਂ ਬੇਨਤੀ ਕਰੂੰਗਾ ਸਾਡੇ ਸਾਥੀ ਗੁਰਵਿੰਦਰ ਸਿੰਘ ਧਾਲੀਵਾਲ ਸਾਹਿਬ ਨੂੰ ਕਿ ਉਹ ਇੱਕ ਉਪਰਾਲਾ ਕਰਨ, ਕਿਉਂਕਿ ਇਹਨਾਂ ਨੂੰ ਪਹਿਲਾਂ ਇਹੀ ਪੁਰਸਕਾਰ ਅਸੀਂ ਦਿੱਤਾ ਸੀਗਾ। ਸੋ ਸਾਡੀ ਇਹ ਰਵਾਇਤ ਰਹੀ ਰੈਡੀਕਲ ਦੇਸੀ ਦੀ ਕਿ ਜਿਵੇਂ ਰਿਲੇ ਰੇਸ ਹੁੰਦੀ ਆ, ਇੱਕ ਦੌੜਾਕ ਜਦੋਂ ਆਪਣਾ ਪੜਾਅ ਪੂਰਾ ਕਰਦਾ, ਉਹ ਮਸ਼ਾਲ ਦੂਜੇ ਨੂੰ ਦੇ ਦਿੰਦਾ, ਅਗਾਂਹ ਉਹ ਮਸ਼ਾਲ ਕਿਸੇ ਹੋਰ ਨੂੰ ਸੌਂਪਦਾ। ਉਸੇ ਰਵਾਇਤ ਨੂੰ ਅੱਗੇ ਤੋਰਦੇ ਹੋਏ ਡਾਕਟਰ ਗੁਰਿੰਦਰ ਸਿੰਘ ਧਾਲੀਵਾਲ ਨੂੰ ਅਪੀਲ ਹੈ ਦੋ ਸ਼ਬਦ ਵੀ ਕਹਿਣ ਤੇ ਸਨਮਾਨ ਚਿੰਨ੍ਹ ਧਾਲੀਵਾਲ ਸਾਹਿਬ ਨੂੰ ਭੇਂਟ ਕਰਨ।
ਸੋ ਸਾਰਿਆਂ ਤੋਂ ਪਹਿਲਾਂ ਤਾਂ ਇਹ ਮਾਣ ਵਾਲੀ ਗੱਲ ਹੈ, ਰੈਡੀਕਲ ਦੇਸੀ ਇੱਕ ਉਹ ਅਦਾਰਾ ਜਿਹਨੇ ਮਨੁੱਖੀ ਹੱਕਾਂ ਨੂੰ ਲੈ ਕੇ ਹਮੇਸ਼ਾ ਆਵਾਜ਼ ਉਠਾਈ ਹੈ। ਮੀਡੀਆ ਥੰਮ੍ਹ ਹੁੰਦਾ ਲੋਕਤੰਤਰ ਦਾ, ਮੀਡੀਆ ਮਨੁੱਖੀ ਅਧਿਕਾਰਾਂ ਦੀ ਜਿੰਦ ਜਾਨ ਹੁੰਦਾ, ਪਰ ਜਦੋਂ ਮੀਡੀਆ ਆਪਣਾ ਫਰਜ਼ ਪਛਾਣੇ ਫੇਰ ਹੀ ਉਹ ਮੀਡੀਆ ਸਹੀ ਅਰਥਾਂ ਦੇ ਵਿੱਚ ਲੋਕ ਆਵਾਜ਼ ਬਣਦਾ, ਵਰਨਾ ਮੀਡੀਆ ਦੇ ਇਸ ਦੌਰ ਦੇ ਵਿੱਚ ਐਸੇ ਲੋਕ ਵੀ ਨੇ ਜਿਹੜੇ ਫਾਸ਼ੀਵਾਦੀ ਸਟੇਟ ਦੀ ਹਮਾਇਤ ਕਰਦੇ ਹੋਏ ਗੋਦੀ ਮੀਡੀਆ ਵਾਂਗ ਵਿਚਰਦੇ ਨੇ ਤੇ ਉਹ ਇਹੋ ਜਿਹੇ ਮਸਲਿਆਂ ਪ੍ਰਤੀ ਬਿਲਕੁਲ ਗੈਰ ਸੰਜੀਦਾ ਹੁੰਦੇ ਨੇ। ਸੋ ਜਿਹੜਾ ਇਸ ਮੀਡੀਆ ਦੇ ਵੱਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਜਦੋਂ ਮੈਨੂੰ ਵੀ ਇਹ ਮੌਕਾ ਮਿਲਿਆ ਤੇ ਜਰਨਲਿਜ਼ਮ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਪੁਰਸਕਾਰ ਦਿੱਤਾ, ਤੋਂ ਇਸ ਲਈ ਤਹਿ ਦਿਲੋਂ ਸ਼ੁਕਰੀਆ। ਇੱਕ ਜ਼ਿੰਮੇਵਾਰੀ ਬਣੀ ਬਹੁਤ।
ਪਰ ਜਦੋਂ ਚੁਣੇ ਹੋਏ ਇਲੈਕਟਡ ਆਫੀਸ਼ੀਅਲ ਨੂੰ, ਮੈਂਬਰ ਆਫ ਪਾਰਲੀਮੈਂਟ ਨੂੰ ਮੀਡੀਆ ਸਨਮਾਨ ਕਰਦਾ, ਤਾਂ ਉਹਦੇ ਅਰਥ ਹੋਰ ਵੀ ਬਦਲ ਜਾਂਦੇ ਨੇ। ਉਹਦਾ ਕਾਰਨ ਇਹ ਹੈ ਕਿ ਉਹ ਮਹਿਜ਼ ਕੇਵਲ ਇੱਕ ਸਿਆਸਤ ਦੇ ਖੇਤਰ ਦਾ ਬੰਦਾ ਨਹੀਂ, ਉਹਦੇ ਕੋਲ ਇੱਕ ਐਸਾ ਵਿਜ਼ਨ ਹੈ, ਪਹੁੰਚ ਹੈ, ਜਿਹੜੀ ਕਿ ਲੋਕ ਹਿੱਤਾਂ ਦੀ ਤਰਜਮਾਨੀ ਕਰਦੀ ਹੈ। ਸੁਖ ਧਾਲੀਵਾਲ ਪਿਛਲੇ ਕਈ ਦਹਾਕਿਆਂ ਤੋਂ ਸਿਆਸਤ ਦੇ ਵਿੱਚ ਨੇ। ਖੁਸ਼ੀ ਇਸ ਗੱਲ ਦੀ ਹੈ ਕਿ ਇਹਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਸਿਆਸਤ ਸਦਾ ਨਹੀਂ ਰਹਿੰਦੀ, ਪਰ ਮਾਨਵਤਾ ਹਮੇਸ਼ਾ ਰਹਿੰਦੀ ਹੈ। ਸਿਆਸਤ ਅੱਜ ਹੈ, ਕੱਲ੍ਹ ਨਹੀਂ, ਪਰ ਜਿਹੜੀ ਲੋਕਾਂ ਦੇ ਵੱਲੋਂ ਮੁਹੱਬਤ ਹੈ, ਉਹ ਸਦਾ ਹੀ ਕਾਇਮ ਰਹਿੰਦੀ ਹੈ। ਸੋ ਜਦੋਂ ਜੈਨੋਸਾਈਡ 1984 ਦੀ ਪਟੀਸ਼ਨ ਤਿਆਰ ਕੀਤੀ ਗਈ ਸੀ, ਉਸ ਵੇਲੇ ਉਸ ਰਾਤ ਨੂੰ ਮੈਂ ਵੀ ਉੱਥੇ ਹੀ ਸਾਂ ਆਟਵਾ ਦੇ ਵਿੱਚ, ਤੇ ਉਸ ਰਾਤ ਜਦੋਂ ਅਸੀਂ ਦੇਖਿਆ ਜਿਸ ਸੁਹਿਰਦਤਾ ਨਾਲ ਇਹਨਾਂ ਨੇ ਕੰਮ ਕੀਤਾ, ਉਹ ਕੋਈ ਕਸਰ ਬਾਕੀ ਨਹੀਂ ਛੱਡੀ। ਇਹ ਵੱਖਰੀ ਗੱਲ ਹੈ ਕਿ ਸਟੇਟ ਨੇ ਉਸ ਨੂੰ ਮਾਨਤਾ ਨਹੀਂ ਦਿੱਤੀ, ਪਰ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਉਸ ਤੋਂ ਇਲਾਵਾ ਜਿਵੇਂ ਗੁਰਪ੍ਰੀਤ ਸਿੰਘ ਜੀ ਸਾਡੇ ਸੀਨੀਅਰ ਜਰਨਲਿਸਟ, ਉਹਨਾਂ ਨੇ ਦੱਸਿਆ, ਜਦੋਂ ਜਦੋਂ ਵੀ ਮੌਕਾ ਆਇਆ, ਜਿਹੜਾ ਸਾਡੇ ਮੱਥੇ ਧੱਬਾ ਲਾਇਆ ਗਿਆ ਮਿੱਥ ਕੇ ਇੰਡੀਅਨ ਸਟੇਟ ਤੇ ਏਜੰਸੀਆਂ ਦੇ ਵੱਲੋਂ, ਤੇ ਉਸ ਨੂੰ ਬਕਾਇਦਾ ਯੋਜਨਾਬੱਧ ਢੰਗ ਦੇ ਨਾਲ ਜਿਵੇਂ ਉਲੀਕਿਆ ਗਿਆ, ਉਸ ਨੂੰ ਉਸੇ ਸੂਝ-ਬੂਝ ਦੇ ਨਾਲ ਇਹਨਾਂ ਨੇ ਬਕਾਇਦਾ ਸਮਝਦਾਰੀ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਜਿੰਨੇ ਇਹਨਾਂ ਦੇ ਯਤਨ ਸੀ, ਉਹ ਬੜੇ ਸਾਰਥਕ ਰਹੇ। ਸੋ ਸਾਨੂੰ ਇਸ ਗੱਲ ਦਾ ਮਾਣ ਹੈ। ਤੇ ਰਹੀ ਗੱਲ ਕਿ ਆਉਂਦੇ ਸਮੇਂ ਲਈ, ਸੋ ਧਾਲੀਵਾਲ ਸਾਹਿਬ, ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਆਵਾਜ਼ ਸਦਾ ਇਸੇ ਤਰ੍ਹਾਂ ਕਾਇਮ ਰਹੇ। ਤੁਹਾਡੇ ਤੇ ਵਾਹਿਗੁਰੂ ਦੀ ਮਿਹਰ ਹੈ, ਤੁਹਾਡੇ ਤੇ ਭਾਈਚਾਰੇ ਦੀ ਬੜੀ ਚੰਗੀ ਦ੍ਰਿਸ਼ਟੀ ਹੈ, ਤੇ ਇਸ ਆਸ ਦੇ ਨਾਲ ਕਿ ਕੈਨੇਡਾ ਜਿਹੜਾ ਮਲਟੀਕਲਚਰਲਿਜ਼ਮ ਦਾ ਕੇਂਦਰ ਹੈ, ਮਨੁੱਖੀ ਅਧਿਕਾਰਾਂ ਦਾ ਕੈਨੇਡਾ ਕੇਂਦਰ ਹੈ, ਇਹ ਸੱਜੇ ਪੱਖੀ ਸੋਚ ਦਾ ਧਾਰਨੀ ਨਾ ਹੋਵੇ, ਇਸ ਦੇ ਵਿੱਚ ਉਹ ਚੀਜ਼ਾਂ ਨਾ ਹੋਣ ਜਿਹੜੀਆਂ ਚੀਜ਼ਾਂ ਤੋਂ ਹੁਣ ਤੱਕ ਅਸੀਂ ਲੜਦੇ ਆ ਰਹੇ ਹਾਂ, ਸਾਡੇ ਬਜ਼ੁਰਗ ਲੜਦੇ ਆ ਰਹੇ ਨੇ। ਤੇ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਇੱਕ ਦਿਨ ਉਹ ਆਵੇ ਜਿੱਦਣ ਜੈਨੋਸਾਈਡ ਦਾ ਬਕਾਇਦਾ ਕੈਨੇਡਾ ਪਾਰਲੀਮੈਂਟ ਦੇ ਵਿੱਚ ਮਾਨਤਾ ਦੇਵੇ, ਜਿੱਦਣ ਇਹ ਜਿਹੜੀਆਂ ਪਟੀਸ਼ਨਸ ਨੇ ਉਹ ਵੀ ਇਨਕੁਆਰੀ ਦੇ ਵਾਸਤੇ ਬਕਾਇਦਾ ਸਥਾਪਿਤ ਹੋਣ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਗੁਰਪ੍ਰੀਤ ਜੀ, ਦੇਸੀ ਰੈਡੀਕਲ ਔਰ ਤੁਹਾਡਾ ਜਿਹੜਾ ਹੈਗਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਜਿਹੜਾ ਮੈਨੂੰ ਇਸ ਯੋਗ ਸਮਝਿਆ, ਔਰ ਮਿਸਟਰ ਢਿੱਲੋਂ ਦਾ, ਮਿਸਟਰ ਦੀਵਾਨਾ, ਸਰਦਾਰ ਪ੍ਰੋਫੈਸਰ ਧਾਲੀਵਾਲ ਸਾਹਿਬ ਦਾ, ਕਿਉਂਕਿ ਜਦੋਂ ਅਸੀਂ ਦੇਖਦੇ ਹੈਗੇ ਹਾਂ, ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਮੀਡੀਆ ਇੱਕ ਸਾਰਥਕ ਰੋਲ ਪਲੇ ਕਰ ਸਕਦਾ, ਜਿਹੜੀ ਸਾਰਥਕਤਾ ਦੇ ਨਾਲ ਮੈਂ ਦੇਖਿਆ, ਚਾਹੇ ਉਹ ਪ੍ਰੋਫੈਸਰ ਗੁਰਵਿੰਦਰ ਸਿੰਘ, ਚਾਹੇ ਤੁਸੀਂ, ਕਿਉਂਕਿ ਇੱਕ ਸੋਚ ਨੂੰ ਆਪਣੀ ਨੂੰ ਕੰਸਿਸਟੈਂਟ ਰੱਖਿਆ। ਕਿਉਂ? ਕਿਉਂਕਿ ਤੁਸੀਂ ਹਮੇਸ਼ਾ ਜਿਹੜਾ ਸੋਸ਼ਲ ਜਸਟਿਸ ਦੀ ਗੱਲ ਕਰ ਲਈਏ, ਹਿਊਮਨ ਰਾਈਟਸ ਦੀ ਗੱਲ ਕਰ ਲਈਏ, ਤਾਂ ਹਮੇਸ਼ਾ ਤੁਸੀਂ ਜਿਹੜੇ ਹੈਗੇ ਨੇ ਉਹ ਵਧੀਆ ਕਦਮ ਜਿਹੜੇ ਚੱਕਦੇ। ਮੈਂ ਤੁਹਾਡਾ ਧੰਨਵਾਦ ਕਰਦਾ ਉਸ ਪੱਖੋਂ ਵੀ। ਔਰ ਦੂਸਰਾ ਦੇਖੋ, ਇਹ ਜਿਹੜੀ ਕਮਿਊਨਿਟੀ ਹੁੰਦੀ ਹੈਗੀ ਮਾਣ ਦਿੰਦੀ। ਮੇਰਾ ਜਦੋਂ ਮੈਂ ਪੋਲੀਟਿਕਸ 'ਚ ਐਂਟਰ ਕੀਤਾ, ਕੋਈ ਵਿਚਾਰ ਨਹੀਂ ਸੀ ਵੀ ਮੈਂ ਇਸ ਪਾਸੇ ਨੂੰ ਆਉਣਾ ਹੈਗਾ। ਕਿਉਂ? ਕਿਉਂਕਿ professional engineer, BC land surveyor, small business person ਹੋਣ ਦੇ ਨਾਤੇ ਉਧਰ ਹੀ ਕੰਮ ਜਿਹੜਾ ਸੀ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਲੋਕਾਂ ਦੀ ਜਿਹੜੀ ਹਮਾਇਤ ਨਾਲ ਬਹੁਤ ਵਧੀਆ ਚੱਲ ਰਿਹਾ। ਪਰ ਇਹ ਲੋਕ ਹੀ ਸੀਗੇ ਜਿਨ੍ਹਾਂ ਨੇ ਮੈਨੂੰ ਇਸ ਪਾਸੇ ਉਦੋਂ ਤੋਂ ਲੈ ਕੇ ਆਂਦਾ। ਪਰ ਜਦੋਂ ਤੋਂ ਮੈਂ ਇੱਧਰ ਆਇਆ, ਇਹ ਜਿਹੜੀ ਹਮੇਸ਼ਾ ਮੇਰੀ ਕੋਸ਼ਿਸ਼ ਰਹੀ ਆ ਕਿ ਜਿਹੜੇ ਲੋਕ ਚੁਣ ਕੇ ਨੁਮਾਇੰਦਾ ਮੈਨੂੰ ਆਪਣਾ ਬਣਾ ਕੇ ਭੇਜਦੇ ਆ, ਮੈਂ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਧੜੱਲੇ ਦੇ ਨਾਲ ਜਿਹੜੀ ਪਾਰਲੀਮੈਂਟ ਦੇ ਵਿੱਚ ਨਿਧੜਕ ਹੋ ਕੇ ਜਿਹੜੀ ਆ ਉਹਨੂੰ ਬੁਲੰਦ ਕਰਦਾ ਰਵਾਂ। ਉਹਨਾਂ ਨੂੰ ਆ ਰਹੀਆਂ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ, ਚਾਹੇ ਇੰਡੀਵਿਜੂਅਲ ਸਮੱਸਿਆਵਾਂ, ਤੁਸੀਂ ਆਫਿਸ ਦੇ ਵਿੱਚ ਵੀ ਦੇਖੋ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਨ੍ਹਾਂ ਦੀ ਮੈਂ ਹੈਲਪ ਜਿਹੜੀ ਹੈ ਸਾਡਾ ਆਫਿਸ ਉਹ ਕਰਦਾ। ਸੋ ਇਹ ਜਿਹੜਾ ਹੈਗਾ ਇਹ ਤਾਂ ਹੀ ਹੋ ਸਕਦਾ ਜੇ ਕਮਿਊਨਿਟੀ ਦੀ ਸਪੋਰਟ ਹਾਜ਼ਰ ਹੈ। ਕਮਿਊਨਿਟੀ ਨੇ ਮੇਰਾ ਇੰਨੇ ਸਾਲ ਬੜਾ ਵਧੀਆ ਸਾਥ ਦਿੱਤਾ ਔਰ ਤੁਸੀਂ ਜਿਹੜਾ ਮੈਨੂੰ ਇਸ ਯੋਗ ਸਮਝਿਆ ਔਰ ਤੁਸੀਂ ਜਿਹੜਾ ਮੈਨੂੰ ਅੱਜ ਮਾਣ ਦੇ ਰਹੇ ਹੋ, ਮੈਂ ਤੁਹਾਡੇ ਨਾਲ ਵਚਨਬੱਧ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਮੈਂ ਲੋਕਾਂ ਦੀ ਇੰਡੀਵਿਜੂਅਲ ਤੌਰ 'ਤੇ ਜਿਹੜੀ ਹੈਗੀਆਂ ਨੇ ਦਰਪੇਸ਼ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਲੋਕ, ਵਲਨਰੇਬਲ ਲੋਕ ਜਿਹੜੇ ਮੇਰੇ ਦਫ਼ਤਰ 'ਚ ਐਵਰੀਡੇ ਆ ਕੇ ਰੋਂਦੇ ਕੁਰਲਾਉਂਦੇ, ਜਿਨ੍ਹਾਂ ਨੂੰ ਸਮੱਸਿਆਵਾਂ ਆਉਂਦੀਆਂ, ਜਿੱਥੇ ਉਹ ਹੱਲ ਜਿਹੜਾ ਉਹਨਾਂ ਦਾ ਹਮੇਸ਼ਾ ਜਿਹੜਾ ਉਹ ਯਤਨਸ਼ੀਲ ਰਹੀਦਾ ਕੱਢਣ ਦਾ। ਉਹਦੇ ਨਾਲ ਨਾਲ ਜਿਸ ਤਰ੍ਹਾਂ ਪਿੱਛੇ ਆਟਵਾ ਦੇ ਵਿੱਚ ਤੁਸੀਂ ਦੇਖਦੇ ਹੋ ਰੈਕਰਡ ਆ, ਕਿਉਂਕਿ ਮੇਰਾ ਸਾਰਿਆਂ ਨਾਲੋਂ ਫਸਟ ਪ੍ਰਾਇਓਰਟੀ ਇਹ ਹੁੰਦੀ ਆ ਕਿ ਜਿਹੜੇ ਇੱਕ ਆਵਾਜ਼ ਮੇਰੀ ਕੰਸਟੀਚੁਐਂਸੀ ਦੇ ਲੋਕ ਲੈ ਕੇ ਆਉਂਦੇ ਆ, ਜਿਸ ਤਰ੍ਹਾਂ ਤੁਸੀਂ ਚਾਹੇ ਉਹ ਜੈਨੋਸਾਈਡ ਦਾ ਇਸ਼ੂ ਮੈਂਸ਼ਨ ਕੀਤਾ, ਸਰਦਾਰ ਨਿੱਜਰ ਸਿੰਘ ਉਹਨਾਂ ਦੀ ਜਿਹੜੀ ਸੀ ਅਸੈਸੀਨੇਸ਼ਨ, ਜਿਹੜੀ ਹੈ ਸ਼ਹਾਦਤ, ਉਹਦੀ ਗੱਲ ਕਰ ਲਈਏ। ਸੋ ਇਹ ਜਿਹੜੇ ਮਸਲੇ ਸੀਗੇ ਜਾਂ ਜਿਹੜੀ ਫੋਰਨ ਇੰਟਰਫੀਰੈਂਸ ਦੀ ਗੱਲ ਹੈਗੀ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਸੀ, ਉਹਦੇ ਵਿੱਚ ਮੈਂ ਆਪਣਾ ਮੋਸ਼ਨ M102 ਲੈ ਕੇ ਆਂਦਾ ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੀ ਜਿਹੜਾ ਲਿਬਰਲ ਸਰਕਾਰ ਨੇ ਜਿਹੜਾ ਸੀਗਾ ਉਹ ਬਿੱਲ ਜਿਹੜਾ ਸੀ C70 ਜਿਹੜਾ ਸੀ ਲੈ ਕੇ ਆਂਦਾ, ਉਹ ਜਿਹੜਾ ਅੱਜ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਨੂੰ ਔਰ ਸਾਡੀਆਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨੂੰ ਜਿਹੜੇ ਨੇ ਇੱਕ ਵਧੀਆ ਟੂਲ ਜਿਹੜੇ ਨੇ ਪ੍ਰੋਵਾਈਡ ਕੀਤੇ ਤਾਂ ਕਿ ਕੋਈ ਵੀ ਜਿਹੜੀ ਹੈਗੀ ਆ ਫੋਰਨ ਇੰਟਰਫੀਰੈਂਸ ਜਿਹੜੀ ਆ ਉਹ ਬਿਲਕੁਲ ਜਿਹੜੀ ਹੈਗੀ ਆ ਉਹ ਬੰਦ ਜਿਹੜੀ ਆ ਉਹ ਇੱਥੇ ਹੋ ਸਕੇ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਸਾਡੇ ਇੱਥੇ ਅਲਬਰਟਾ ਦੇ ਵਿੱਚ ਨਾ ਐਜੂਕੇਸ਼ਨ ਵਰਕਰਸ ਜਿਹੜੇ ਆ ਉਹ ਵੱਖਰੇ ਵੱਖਰੇ ਸਮੇਂ ਤੋਂ ਸਟ੍ਰਾਈਕ ਤੇ ਹੈਗੇ ਆ ਜੀ। ਵੱਖਰੇ ਮਤਲਬ ਇਹ ਆ ਵੀ ਕੁਛ ਜਿਹੜੇ ਸਕੂਲ ਡਿਸਟ੍ਰਿਕਟਸ ਹੈਗੇ ਆ ਉਹ ਨਵੰਬਰ ਤੋਂ ਸਟ੍ਰਾਈਕ ਤੇ ਹੈਗੇ ਆ ਤੇ ਕੁਝ ਇੱਕ ਨੇ ਜਨਵਰੀ ਦੇ ਵਿੱਚ ਜਿਹੜੀ ਹੈ ਜੀ ਉਹ ਸਟ੍ਰਾਈਕ ਕੀਤੀ ਹੋਈ ਆ ਔਰ ਉਹ ਪਿਕਟ ਲਾਈਨਸ ਤੇ ਨੇ। ਨੈਗੋਸ਼ੀਏਸ਼ਨਸ ਚੱਲ ਰਹੀਆਂ ਸੀਗੀਆਂ ਤੇ ਹੁਣ ਸਾਰੀ ਗੱਲਬਾਤ ਜਿਹੜੀ ਹੈ ਜੀ ਉਹ ਨੈਗੋਸ਼ੀਏਸ਼ਨਸ ਉਹ ਜਿੱਦਾਂ ਕਹਿੰਦੇ ਹੁੰਦੇ ਆ ਦੇ ਬੇਅਰ ਦਾ ਫਰੂਟ, ਅਖੀਰ ਤੇ ਆ ਕੇ ਮਨ ਮਨੌਤ ਹੋ ਗਈ ਹੈ ਦੋਨਾਂ ਧਿਰਾਂ ਦੀ।
ਹਾਲਾਂਕਿ ਉਹ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਜੀ, ਜਿਹੜੇ ਹੈ ਨੇ ਇਹਦੇ ਯੂਨੀਅਨ ਦੇ, Canadian Union of Public Employees, ਉਹ ਕਹਿੰਦੇ ਜੀ ਬਈ ਇਹ ਬੜੀ ਟੈਂਸ ਨੈਗੋਸ਼ੀਏਸ਼ਨਸ ਸੀਗੀਆਂ ਜਿਹੜੇ ਸਕੂਲ ਬੋਰਡਸ ਹੈਗੇ ਆ, ਪਰ ਅਖੀਰ ਨੂੰ ਉਹ ਸਿਰੇ ਗੱਲ ਚੜ੍ਹ ਗਈ ਆ। ਔਰ ਇਹ ਜਿਹੜਾ ਨਵਾਂ ਕੰਟਰੈਕਟ ਉਹਨਾਂ ਨੇ ਹੁਣ ਗਾਂਹ ਰੈਟੀਫਾਈ ਕਰਨਾ ਹੈ ਮੈਂਬਰਸ਼ਿਪ ਨੇ, ਉਹ 2028 ਤੱਕ ਚੱਲੇਗਾ। ਜਿਹੜੇ ਜੀ ਐਵਰੇਜ ਹੈ ਨਾ ਐਜੂਕੇਸ਼ਨ ਵਰਕਰਜ਼, ਉਹ ਕੋਈ $34,500 ਪਰ ਈਅਰ ਉਹਨਾਂ ਨੂੰ ਬਣਦਾ ਹੈਗਾ ਔਰ ਵੇਜਸ ਹੀ ਸਭ ਤੋਂ ਵੱਡਾ ਇਸ਼ੂ ਸੀਗਾ। ਹੁਣ ਜਿਹੜਾ ਇਹ ਕੰਟਰੈਕਟ ਕੀਤਾ ਗਿਆ, ਇਹਦੇ ਵਿੱਚ ਉਹ ਦੱਸਦੇ ਨੇ ਵੀ ਹਾਇਰ ਵੇਜਸ ਦੀ ਗੱਲਬਾਤ ਜਿਹੜੀ ਆ, ਉਹਦਾ ਪ੍ਰੋਵੀਜ਼ਨ ਰੱਖਿਆ ਗਿਆ ਹੈਗਾ। ਪਰ ਇਹ ਡਿਪੈਂਡ ਕਰਦਾ ਹੁਣ ਜਿਹੜੀ ਮੈਂਬਰਸ਼ਿਪ ਹੈ ਜੀ, ਉਹ ਇਹਨੂੰ ਰੈਟੀਫਾਈ ਕਰਦੀ ਹੈ ਜਾਂ ਨਹੀਂ ਕਰਦੀ। ਇਹਦੇ ਵਿੱਚ ਜਿਹੜੇ ਜੀ ਕੁਝ ਹੈ ਨੇ, ਸਕੂਲ ਬੋਰਡ ਐਡਮਿੰਟਨ ਦਾ ਹੈਗਾ, ਫੋਰਟ ਮੈਕਮਰੇ ਦਾ ਹੈਗਾ ਤੇ ਫੋਰਟ ਮੈਕਮਰੀ ਤੋਂ ਇੱਕ ਕੈਥੋਲਿਕ ਸਕੂਲ ਡਿਸਟ੍ਰਿਕਟ ਆ। ਇਹ ਆ ਤਿੰਨ ਜਿਨ੍ਹਾਂ ਨੇ ਇਹ ਮੰਨਿਆ ਹੈਗਾ ਜੀ ਇਸ ਗੱਲਬਾਤ ਲਈ। ਪਰ ਹਜੇ ਹੋਰ ਵੀ ਬਹੁਤ ਸਾਰੇ ਸਕੂਲ ਡਿਸਟ੍ਰਿਕਟਸ ਹੈਗੇ ਆ ਜਿਹੜੇ ਹੜਤਾਲ ਦੇ ਉੱਤੇ ਆ ਔਰ ਉੱਥੇ ਜਿਹੜੇ ਜਿਨ੍ਹਾਂ ਦੇ ਬੱਚੇ ਉੱਥੇ ਪੜ੍ਹਦੇ ਆ, ਉਹ ਪੇਰੈਂਟਸ ਇਸ ਗੱਲੋਂ ਇੱਕ ਪਾਸਿਓਂ ਤੋਂ ਖੁਸ਼ ਵੀ ਆ ਕਿ ਚਲੋ ਜਿਹੜਾ ਇਹ ਡਿਸੀਜਨ ਹੋਣਾ ਸ਼ੁਰੂ ਹੋਇਆ। ਦੂਸਰੇ ਪਾਸੇ ਉਹਨਾਂ ਨੂੰ ਹਜੇ ਫਿਕਰ ਆ ਵੀ ਸਾਡੇ ਜਿਹੜੇ ਬੱਚੇ ਜਿਹੜੇ ਸਕੂਲਾਂ ਵਿੱਚ ਜਾ ਰਹੇ, ਉੱਥੇ ਹਜੇ ਇਹ ਸਟ੍ਰਾਈਕ ਤੇ ਨੇ, ਜਦੋਂ ਕਿ ਬੱਚਿਆਂ ਦੀਆਂ ਲੋੜਾਂ ਹੈ ਨੇ ਕਿ ਉਹਨਾਂ ਨੂੰ ਫੁੱਲ ਟਾਈਮ ਜਿਹੜਾ ਕੋਈ ਨਾ ਕੋਈ ਬੰਦਾ ਉੱਥੇ ਕਲਾਸ ਦੇ ਵਿੱਚ ਪੜ੍ਹਾਉਣ ਵਾਲਾ ਚਾਹੀਦਾ ਹੈਗਾ। ਸੋ ਉਸ ਗੱਲੋਂ ਉਹ ਥੋੜ੍ਹੇ ਜਿਹੇ ਮਤਲਬ ਖੁਸ਼ੀ ਵੀ ਹੈਗੀ ਆ ਤੇ ਦੂਸਰੇ ਪਾਸੇ ਫਿਕਰ ਵੀ ਹੈਗਾ ਉਹਨਾਂ ਨੂੰ ਵੀ ਉਹ ਕਦੋਂ ਹੋਵੇਗਾ। ਪਰ ਹੁਣ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਜੀ, ਜਦੋਂ ਇਹ ਰੈਟੀਫਾਈ ਕਰਦੇ ਆ ਤੇ ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।